ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ ਸੂਟ ਤੇ ਛਪਾਈ। ਤੇ ਆਪਾਂ ਜਿਹੜਾ ਫਰੋਕ ਦਾ ਕੱਪੜਾ ਲੈ ਲਿਆ ਹੋਇਆ ਸੀ, ਇਹਦੇ ਨੀਚੇ ਆਪਾਂ cutwork ਦੀ ਛਪਾਈ ਕਰਾਂਗੇ। ਤੇ ਆਪਾਂ ਜਿਹੜੇ cutwork ਸੀ ਉਹ ਆਪਾਂ Trase ਕਰ ਲਏ ਹੋਏ ਸੀ ਤੇ ਆਪਾਂ ਹੁਣ ਇੱਥੇ ਛਪਾਈ ਕਰਾਂਗੇ। ਤੇ ਛਪਾਈ ਕਰਨ ਵਾਸਤੇ ਆਪਾਂ ਜਿਹੜਾ ਨੀਚੇ ਕੱਪੜੇ ਦਾ ਜਿਹੜਾ ਫੋਲਡਿੰਗ ਦਾ ਜਿਹੜਾ ਮਾਰਜਨ ਛੱਡ ਕੇ ਤੇ ਫਿਰ ਆਪਾਂ cutwork ਦੀ ਛਪਾਈ ਕਰਨੀ ਆ। ਤੇ cutwork ਦੀ ਛਪਾਈ ਕਰਨ ਲਈ ਆਪਾਂ ਨੂੰ ਕਿਸ ਕਿਸ ਚੀਜ਼ ਦੀ ਲੋੜ ਹੁੰਦੀ ਤੁਹਾਨੂੰ ਉਹ ਦੱਸਾਂਗੇ। ਤੇ ਇਹਦੇ ਵਾਸਤੇ ਆਪਾਂ ਨੂੰ ਨੀਲ ਦੀ ਲੋੜ ਹੁੰਦੀ ਆ ਤੇ ਨੀਲ ਆਪਾਂ ਲੈ ਲਿਆ ਹੋਇਆ ਵਾ। ਤੇ ਆਪਾਂ ਨੂੰ ਤੇਲ ਦੀ ਵੀ ਲੋੜ ਹੁੰਦੀ ਹੈ ਛਪਾਈ ਕਰਨ ਵਾਸਤੇ। ਤੇ ਤੇਲ ਜਿਹੜਾ ਤੁਸੀਂ ਮਿੱਟੀ ਦਾ ਤੇਲ ਵੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਮਿੱਟੀ ਦਾ ਤੇਲ ਨਹੀਂ ਹੈਗਾ ਤੁਸੀਂ ਜਿਹੜਾ ਮਸ਼ੀਨ ਆਇਲ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਹੁਣ ਆਪਾਂ ਜਿਹੜੀ ਟਰੇਸਿੰਗ ਕਰਾਂਗੇ, ਟਰੇਸਿੰਗ ਦੇ ਉੱਪਰ ਆਪਾਂ ਛਪਾਈ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੀਚੇ ਜਿਹੜੀ ਨੀਚੇ ਵਾਲੀ ਸਾਈਡ ਤੇ ਆਪਾਂ ਜਿਹੜਾ ਫੋਲਡਿੰਗ ਦਾ ਜਿਹੜਾ ਮਾਰਜਨ ਆਪਾਂ ਰੱਖਿਆ ਹੋਇਆ ਸੀ ਉਹਦੇ ਨਿਸ਼ਾਨ ਲਗਾ ਲਾਂਗੇ। ਤੇ ਜਿਹੜੇ ਫਰੋਕ ਦੇ ਨੀਚੇ ਜਿਹੜਾ ਮੈਂ ਫੋਲਡਿੰਗ ਦਾ ਜਿਹੜਾ ਮਾਰਜਨ ਰੱਖਿਆ ਹੋਇਆ ਸੀ ਉਹ ਮੈਂ ਡੇਢ ਇੰਚ ਦਾ ਰੱਖਿਆ ਹੋਇਆ ਹੈ ਤੇ ਡੇਢ ਇੰਚ ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਬਾਹਰਲੀ ਸਾਈਡ ਵੀ ਆਪਾਂ ਡੇਢ ਇੰਚ ਦਾ ਨਿਸ਼ਾਨ ਲਗਾ ਕੇ ਤੇ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨਿਸ਼ਾਨਾਂ ਨੂੰ ਆਪਸ ਦੇ ਨਾਲ ਮਿਲਾ ਦੇਣਾ ਵਾ। ਤੇ ਇਹਦੇ ਉੱਪਰ ਹੀ ਆਪਣੇ ਜਿਹੜੇ cutwork ਦੀ ਜਿਹੜੀ ਟਰੇਸਿੰਗ ਆਪਾਂ ਜਿਹੜੀ ਛਪਾਈ ਕਰਨੀ ਆ ਉੱਪਰ ਇਹਦੇ ਹੀ ਹੋਵੇਗੀ। ਤੇ ਇਸ ਕਰਕੇ ਆਪਾਂ ਨਿਸ਼ਾਨ ਲਗਾ ਲਏ ਹੋਏ ਆ ਕਿ ਆਪਣੇ ਜਿਹੜੇ cutwork ਆ ਆਪਣੇ ਇੱਕੋ ਜਿਹੇ ਹੀ ਬਣਨਗੇ, ਘੱਟ ਵੱਧ ਨਹੀਂ ਹੋਵੇਗਾ। ਤੇ ਇਸ ਕਰਕੇ ਆਪਾਂ ਜਿਹੜੇ ਨਿਸ਼ਾਨ ਪਹਿਲਾਂ ਲਗਾ ਲਏ ਹੋਏ ਆ। ਤੇ ਹੁਣ ਆਪਾਂ ਜਿਹੜੀ ਆ ਇਹਦੀ ਛਪਾਈ ਇਹਦੇ ਉੱਪਰ ਹੀ ਕਰਨੀ ਆ, ਨੀਚੇ ਨਹੀਂ ਕਰਨੀ। ਨੀਚੇ ਆਪਣੀ ਜਿਹੜੀ ਫੋਲਡਿੰਗ ਦਾ ਮਾਰਜਨ ਰੱਖਿਆ ਹੋਇਆ ਸੀ ਤੇ ਇਸ ਕਰਕੇ ਆਪਾਂ ਜਿਹੜੇ ਨਿਸ਼ਾਨ ਸੀ ਉਹ ਲਗਾ ਲਏ ਹੋਏ ਆ। ਤੇ ਹੁਣ ਆਪਾਂ ਜਿਹੜਾ ਨੀਲ ਲਿਆ ਸੀ, ਨੀਲ ਦੇ ਵਿੱਚ ਆਪਾਂ ਤੇਲ ਨੂੰ ਮਿਲਾ ਲਾਂਗੇ। ਤੇ ਜਿਹੜੇ ਆਪਾਂ ਛਪਾਈ ਕਰਨ ਵਾਸਤੇ ਇੱਕ ਆਪਾਂ ਕਾਟਨ ਦਾ ਕੱਪੜਾ ਲਿਆ ਹੋਇਆ ਤੇ ਇਹਦੇ ਨਾਲ ਆਪਾਂ ਜਿਹੜੀ ਛਪਾਈ ਕਰ ਲਾਂਗੇ। ਤੇ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਫਿੰਗਰ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਆਪਾਂ ਕੱਪੜੇ ਨਾਲ ਕਰਾਂਗੇ ਤੇ ਕੱਪੜੇ ਨਾਲ ਆਪਣਾ ਜਿਹੜਾ ਸਾਰਾ ਨੀਲ ਜਿਹੜਾ ਆਪਣਾ ਥੋੜ੍ਹਾ ਮਤਲਬ ਕਿ ਆਪਣਾ ਨੀਲ ਜਿਹੜਾ ਆਪਣਾ ਹਾਲੇ ਪਤਲਾ ਨਹੀਂ ਹੋਇਆ ਤੇ ਆਪਣਾ ਨੀਲ ਸੰਘਣਾ ਜਿਹੜਾ ਉੱਪਰ ਆ ਜਾਏਗਾ ਤੇ ਆਪਣੀ ਟਰੇਸਿੰਗ ਛਪਾਈ ਦੇ ਨਾਲ ਨਹੀਂ ਹੋਵੇਗੀ। ਇਸ ਕਰਕੇ ਆਪਾਂ ਜਿਹੜਾ ਵਾ ਹੱਥ ਦੇ ਨਾਲ ਇਹਨੂੰ ਆਪਾਂ ਕਰ ਲਿਆ ਹੋਇਆ ਸੀ ਮਿਕਸ। ਤੇ ਹੁਣ ਆਪਾਂ ਇਹਦੀ ਟਰੇਸਿੰਗ ਕਰਾਂਗੇ ਤੇ ਆਪਾਂ ਜਿਹੜੀ ਇਹ ਜਿੱਥੇ ਨਿਸ਼ਾਨ ਲੱਗੇ ਸੀ ਉਹਦੇ ਉੱਪਰ ਆਪਾਂ ਰੱਖ ਦੇਣਾ ਇਹਨੂੰ ਤੇ ਆਪਾਂ ਹੁਣ ਇਹਦੀ ਛਪਾਈ ਕਰਾਂਗੇ। ਤੇ ਛਪਾਈ ਕਰਨ ਵੇਲੇ ਆਪਾਂ ਜਿਹੜੇ Trase ਨੂੰ ਫੜ ਕੇ ਰੱਖਣਾ ਵਾ ਤੇ ਫਿਰ ਆਪਾਂ ਜਿਹੜੀ ਆ ਛਪਾਈ ਆ ਫਿਰ ਕਰਨੀ ਆ। ਤੇ ਇਹ ਆਪਾਂ ਇਸ ਤਰ੍ਹਾਂ ਕੱਟ ਜਿਹੜੀ ਆ cutwork ਜਿਹੜੇ ਆਪਾਂ ਬਣਾਏ ਹੋਏ ਸੀ ਆਪਾਂ ਇਸ ਤਰੀਕੇ ਨਾਲ ਛਪਾਈ ਕਰਨੀ ਆ। ਛਪਾਈ ਕਰਨ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਇੱਕ ਸਾਈਡ 'ਤੇ ਜਿਹੜੀ ਛਪਾਈ ਕਰ ਲਈ ਆ, ਫਿਰ ਆਪਾਂ ਦੂਸਰੀ ਵਾਰ ਉੱਪਰ ਰੱਖਣਾ ਵਾ ਤੇ ਤੁਸੀਂ Trase ਨੂੰ ਸਾਫ਼ ਕਰਕੇ ਫਿਰ ਹੀ ਉੱਪਰ ਰੱਖਣਾ ਵਾ, ਨਹੀਂ ਤਾਂ ਜਿਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਆਪਣੇ ਉੱਪਰ ਜਿਹੜਾ ਆਪਾਂ ਟਰੇਸਿੰਗ ਕੀਤੀ ਸੀ ਆਪਣਾ ਨੀਲ ਵਗੈਰਾ ਉੱਪਰ ਲੱਗਾ ਸੀ, ਆਪਾਂ ਜੇ ਦੂਸਰੀ ਸਾਈਡ ਰੱਖ ਦਾਂਗੇ ਤੇ ਜਿਹੜਾ ਆਪਣਾ ਨੀਲ ਆ ਉਹ ਕੱਪੜੇ 'ਤੇ ਫੈਲ ਜਾਏਗਾ। ਇਸ ਕਰਕੇ ਤੁਸੀਂ ਕੱਪੜੇ ਨੂੰ ਸਾਫ਼ ਕੱਪੜੇ ਨਾਲ ਚੰਗੀ ਤਰ੍ਹਾਂ Trase ਨੂੰ ਸਾਫ਼ ਕਰਕੇ ਫਿਰ ਅਗਲੀ ਸਾਈਡ ਤੋਂ ਫਿਰ ਤੁਸੀਂ ਜਿਹੜੀ ਕੱਟ ਦੀ ਛਪਾਈ ਫਿਰ ਕਰਨੀ ਆ।
ਇਸ ਤਰੀਕੇ ਨਾਲ ਤੁਸੀਂ ਪਹਿਲਾਂ ਪਹਿਲਾਂ ਤੁਸੀਂ ਛਪਾਈ ਕਰਨੀ ਹੈ ਤੇ ਫਿਰ ਅਗਲੀ ਸਾਈਡ ਤੇ ਤੁਸੀਂ ਜਿਹੜਾ ਕੱਟ ਬਣਾਉਣਾ ਵਾ ਤੇ ਫਿਰ ਤੁਸੀਂ ਅਗਲੀ ਸਾਫ਼ ਕਰਕੇ ਫਿਰ ਅਗਲੀ ਸਾਈਡ ਤੋਂ ਬਣਾਉਣਾ ਵਾ। ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸੀ ਨਾ, ਜਿੱਥੇ ਆਪਣੀ ਐਂਡਿੰਗ ਹੁੰਦੀ ਹੈ, ਉੱਥੋਂ ਫਿਰ ਆਪਾਂ ਕੱਟ ਵਰਕ ਨੂੰ ਉੱਥੋਂ ਹੀ ਰੱਖ ਲੈਣਾ ਵਾ ਕਿ ਉੱਥੋਂ ਹੀ ਆਪਣੇ ਜਿਹੜੇ ਕੱਟ ਵਰਕ ਦੀ ਸ਼ੇਪ ਇੱਕੋ ਜਿਹੀ ਹੀ ਆਵੇ, ਘੱਟ ਵੱਧ ਨਾ ਹੋਵੇ। ਜਿਹੜਾ ਆਪਣਾ ਕੱਟ ਵਰਕ ਬਣਿਆ ਉਹਦੇ ਉੱਪਰ ਹੀ ਆਪਾਂ ਫੇਰ ਰੱਖ ਦੇਣਾ ਤੇ ਫਿਰ ਉਹ ਤੋਂ ਅਗਲੀ ਸਾਈਡ ਤੇ ਆਪਾਂ ਕੱਟ ਵਰਕ ਹੋਰ ਇਹਦੀ ਛਪਾਈ ਫਿਰ ਕਰਨੀ ਆ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਇਹਦੀ ਛਪਾਈ ਕਰਨੀ ਹੁੰਦੀ ਆ। ਤੇ ਨੀਚੇ ਜਿਹੜੀ ਆਪਾਂ ਮਾਰਜਿਨ ਦਾ ਸਾਈਡ ਰੱਖਿਆ ਹੋਇਆ ਸੀ, ਫੋਲਡਿੰਗ ਦਾ ਕੱਪੜਾ ਰੱਖਿਆ ਹੋਇਆ ਸੀ, ਉਹਦੀ ਜਿਹੜੀ ਆਪਾਂ ਲਾਈਨ ਲਗਾਈ ਹੋਈ ਸੀ ਉਹਦੇ ਉੱਪਰ ਹੀ ਆਪਣੇ ਜਿਹੜੇ ਕੱਟ ਵਰਕ ਆ ਉਹ ਆਪਣੇ ਬਣਨੇ ਚਾਹੀਦੇ ਆ। ਜੇ ਆਪਾਂ ਕੱਟ ਵਰਕ ਨੂੰ ਕੱਟ ਵੀ ਕਰਾਂਗੇ ਤੇ ਜਿਹੜੇ ਆਪਣੇ ਕੱਟ ਵਰਕ ਨੀਚੋਂ ਜਿਹੜੇ ਆਪਣੇ ਆ ਇੱਕੇ ਜਿਹੇ ਹੀ ਬਣਨਗੇ, ਘੱਟ ਵੱਧ ਨਹੀਂ ਹੋਵੇਗਾ। ਤੇ ਇਸ ਕਰਕੇ ਆਪਾਂ ਜਿਹੜੀ ਪਹਿਲਾਂ ਲਾਈਨ ਲਗਾ ਲਈ ਹੋਈ ਸੀ ਤੇ ਨੀਚੇ ਆਪਾਂ ਨੂੰ ਜਿਹੜਾ ਕੱਪੜਾ ਛੱਡਣਾ ਹੀ ਪੈਂਦਾ ਹੈ, ਕਟਿੰਗ ਵੇਲੇ ਵੀ ਆਪਾਂ ਨੂੰ ਛੱਡਣਾ ਹੀ ਪੈਂਦਾ ਹੈ ਕੱਪੜਾ। ਤੇ ਇਸ ਤਰੀਕੇ ਨਾਲ ਜਿਹੜੇ ਆਪਾਂ ਕੱਟ ਵਰਕ ਦੀ ਛਪਾਈ ਆ ਕਰ ਲਈ ਹੋਈ ਆ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਛਪਾਈ ਸੂਟ ਤੇ ਆਸਾਨੀ ਨਾਲ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਕੱਟ ਵਰਕ ਦੀ ਜਿਹੜੀ ਛਪਾਈ ਆ ਉਹ ਕਰ ਸਕਦੇ ਹੋ। ਤੇ ਨੀਚੇ ਆਪਾਂ ਨੂੰ ਜਿਹੜਾ ਮਾਰਜਨ ਰੱਖਣਾ ਪੈਂਦਾ ਵਾ ਤੇ ਫਿਰ ਆਪਾਂ ਜਿਹੜੀ ਛਪਾਈ ਆ ਉਹ ਫਿਰ ਆਪਾਂ ਕਰਨੀ ਹੁੰਦੀ ਆ। ਆਪਣੇ ਜਿਹੜੇ ਕੱਟ ਵਰਕ ਆ ਉਹ ਆਪਣੇ ਇੱਕੋ ਜਿਹੇ ਹੀ ਬਣੇ ਹੋਏ ਆ। ਤੁਸੀਂ ਇਸ ਤਰੀਕੇ ਨਾਲ ਜਿਹੜੇ ਕੱਟ ਵਰਕ ਉਹ ਬਣਾ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਆ।